ਜੀ।
ਤੁਸੀਂ ਕੀ ਕਰਨ ਆਏ ਆ ਬਾਹਰ? ਮੈਂ ਚੀਜੀ ਤੁਹਾਡੇ ਇੱਥੇ ਬਾਈ ਜਾਂਦਾ ਸੀਗਾ, ਠੀਕ ਹੈ। ਆਹ ਦੇਖੋ, ਇਹ ਸ਼ੱਕਰ ਪਾਈ ਕਰਕੇ ਰੰਗ ਇਦਾਂ ਦਾ ਤੇ ਟੇਸਟੀ ਬਹੁਤ ਬਣਦੀ ਹੈ ਗੁੜ ਸ਼ੱਕਰ ਵਾਲੀ ਚੀਜ਼।
ਗੋਦੀ 'ਚ ਸੁੱਤੀ 10-15 ਮਿੰਟ।
ਹੈਂ?
ਗੋਦੀ 'ਚ ਸੁੱਤੀ 10-15 ਮਿੰਟ।
ਬਹੁਤ ਆ, ਇੰਨਾ ਕੁ ਟਾਈਮ ਸੌਂਦੀ ਹੁੰਦੀ ਆ।
ਆਈ, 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 ਬਾਲਟੀ ਫੜ ਲਈ।
ਜਪਨੂਰੇ, ਤੁਸੀਂ ਆ ਜਾਓ ਮੇਰੇ ਕੋਲ, ਤੁਸੀਂ ਆ ਜਾਓ ਮੇਰੇ ਕੋਲ ਪੁੱਤ। ਆ ਪੂਪਣੀ, ਤੁਸੀਂ ਮੇਰੇ ਕੋਲ ਆਓ ਸੋਹਣੇ ਕਾਕੇ।
ਪੌੜੀਆਂ ਨਾ ਚੜ੍ਹ ਜੇ। ਪੌੜੀ ਨਾ ਚੜ੍ਹ ਜੇ।
ਨਹੀਂ ਚੜ੍ਹਦੀ।
ਦੇਸੀ ਘਿਓ ਜੰਮਣਾ।
ਪੌੜੀਆਂ ਤੇ ਨਹੀਂ ਚੜ੍ਹਨਾ।
ਅਜੇ ਪੈਰ ਅਜੇ ਨਹੀਂ ਚੜ੍ਹ ਸਕਦੀ, ਪੈਰ ਨਹੀਂ ਚੱਕਿਆ ਜਾਂਦਾ।
ਮੂੰਹ ਜਿਹਾ ਬਣਾਉਣਾ। ਹਾਂ। ਲੱਡੂ ਜਾਂ ਮੇਰਾ। ਜ਼ਿੰਮੇਵਾਰੀ, ਜ਼ਿੰਮੇਵਾਰੀ, ਮੇਰੀ ਜ਼ਿੰਮੇਵਾਰੀ।
ਛੇ ਪਿਆਜ਼।
ਤੇ ਦੂਜਾ ਤਾਂ ਲਿਆ ਦੇ ਯਾਰ।
ਚਾਕੂ।
ਆਹੋ, ਆਲੂ ਛਿੱਲਣ ਵਾਲਾ। ਤੇ ਆਲੂ ਉਲੂ ਮੈਂ ਛਿੱਲਣੇ ਆ ਤੇ ਸਬਜ਼ੀ ਰਮਨ। ਰਲ ਮਿਲ ਕੇ ਐਂ ਚੱਲ ਜਾਂਦਾ ਸਾਡਾ। ਗਲੀ ਦਾ ਮਾਹੌਲ, ਗੱਡੀ ਆਉਂਦੀ ਲੱਗਦੀ ਐ, ਪਾਸੇ ਕਰਨਾ ਪਊ। ਆਲੂ ਛਿੱਲਣ ਵਾਲਾ ਚਾਹੀਦਾ।
ਦੂਜਾ ਪਤਾ ਨਹੀਂ ਕਿੱਥੇ ਪੀਲਾ।
ਆਲੂਆਂ 'ਚ ਹੁਣ ਸਮੈਲ ਆਉਣ ਲੱਗ ਜਾ ਕਰਨੀ ਹਨਾ।
ਉਹ ਇੱਕ ਖਰਾਬ ਸੀ, ਮੈਂ ਹੁਣੋਂ ਕੱਢਿਆ ਤਾਂ ਹੀ।
ਬਸ, ਬਸ, ਬਸ।
ਕੈਮਰਾ।
ਖੜ ਜਾ।
ਆ ਗਈ। ਐਵੇਂ ਨਹੀਂ ਬਣਨ ਲੱਗੀ।
ਅਸੀਂ ਮੋਟੋ ਨੂੰ ਭਜਾ ਰਹੇ ਹਾਂ।
ਜਾ ਰਹੇ ਹਾਂ, ਮੈਂ ਤੇ ਰੇਸ ਲਾਈ ਏ। ਚਲੋ ਭੱਜੋ।
ਚੱਲ ਭੱਜ।
ਭੱਜੋ। ਆ ਰਹੀ ਹੈ ਵੀਡੀਓ?
ਚੱਲ।
ਸੈਰ ਕਰਨ ਆਏ ਆਂ ਕਿਉਂਕਿ ਲਾਈਟ ਚਲੀ ਗਈ ਸਾਡੇ। ਚਲੋ, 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 ਚਲੋ। ਜਪਨੂਰ, ਬਾਏ। ਗਰਮੀ ਹੈ।
ਇਹ ਮੋਟੋ ਨੂੰ ਪਤਲੀ ਕਰਦੇ ਆਂ ਅਸੀਂ ਤੋਰ ਤੋਰ ਕੇ।
ਹਾਂ। ਮਸਾਂ ਤੇ ਲਾਈਟ ਗਈ ਹੈ, ਮੈਂ ਬਾਹਰ ਆਈ ਹਾਂ ਤੇ ਤੁਰਨ ਲੱਗੀ ਹਾਂ। ਰਾਤ ਦੇ ਟਾਈਮ ਨੀਂਦ ਖਰਾਬ ਹੋ ਗਈ ਸਾਰੀ।
ਚਲੋ ਮੁੜੋ ਇੱਥੋਂ।
ਇਹਨਾਂ ਦੀ ਤੇ ਆ ਰਹੀ ਹੈ।
ਓਏ, ਉਹ ਚੱਲਦਾ ਇਹਨਾਂ ਦੇ ਇਨਵਰਟਰ ਆ।
ਪੱਖਾ ਵੀ ਚੱਲਦਾ।
ਆਹੋ, ਇਨਵਰਟਰ ਤੇ ਪੱਖਾ ਚਲਾਇਆ ਵਾ। ਹਾਂ। ਆਪਣੇ ਸੱਤ ਵਾਲੇ ਚੱਲਦੇ ਆ।
ਇਹਨਾਂ ਦਾ ਦੂਜਾ ਫਰਾਟਾ ਚੱਲ ਰਿਹਾ ਨਾ। ਲਾਈਟ ਪਤਾ ਨਹੀਂ ਕਦੋਂ ਆਏਗੀ ਸਾਡੇ ਇੱਥੇ।
ਲਾਈਟ ਬਸ ਕੱਟ ਲਈ, ਉਹ ਟਰਾਂਸਫਾਰਮਰ ਮੱਚ ਗਿਆ ਨਾ ਪਰੇ ਪਿੰਡ 'ਚ, ਉਹਦੇ ਕਾਰਨ ਅੱਧੇ ਪਿੰਡ 'ਚ ਘੱਟ ਸੀਗੀ, ਅੱਧੇ ਪਿੰਡ 'ਚ ਤੇਜ਼ ਸੀਗੀ।
ਅੱਛਾ।
ਹਾਂ, ਹੁਣ ਗਏ ਵੇ ਬੰਦੇ।
ਜਪਨੂਰ ਸੁੱਤੀ ਤੇ ਨਹੀਂ?
ਮੈਂ ਉਦੋਂ ਮੋੜ ਤੇ ਗਿਆ ਜਦੋਂ, ਉਦੋਂ ਜਾਂਦੇ ਸੀ ਛੇ ਸੱਤ ਮੋਟਰਸਾਈਕਲਾਂ ਤੇ, ਤਿੰਨ ਤਿੰਨ ਬੈਠੇ ਸੀਗੇ।
ਬਸ।
ਬਿੱਲੀ ਜੀ ਨੀ ਮਾਣ। ਭੱਜ ਗਾ। ਹੈਲੋ, ਸਤਿ ਸ਼੍ਰੀ ਅਕਾਲ। ਹੈਲੋ ਮੇਰੀ ਬਿੱਲੀ। ਮਾਣੋ ਬਿੱਲੀ, ਮੰਮਾ ਕਿੱਥੇ ਆ? ਬਾਹਰ ਆ? ਅੱਛਾ, ਬਾਹਰ ਆ ਮੰਮਾ। ਓ ਮੰਮਾ ਆ ਗਏ। ਏ ਕਿੱਥੇ ਆ ਗਏ ਮੰਮਾ? ਏ ਭੰਗੜਾ ਤਾਂ ਪਾ ਦੇ। ਹਾਂ, ਭੰਗੜਾ ਪਾ ਦੇ, ਭੰਗੜਾ ਪਾ ਦੇ। ਭੰਗੜਾ ਕਿਵੇਂ ਪਾਉਂਦਾ ਹੁੰਦਾ ਜੱਪੂ ਸਾਡਾ? ਹੋ ਗਈ। ਨੂਰ, ਰਵਣਾ ਖਿਲਾਰੇ ਪਾਊਗੀ। ਆ ਲੈ ਲਾ, ਆ ਲੈ, ਲੈ ਜੱਪੇ, ਲੈ। ਆ ਜਾਓ ਵੀ, ਆ ਜਾਓ।
ਦੁੱਧ ਦਿਓ।
ਹੈਂ?
ਠੰਡ ਲੱਗਾ।
ਦੁੱਧ?
ਨਹੀਂ।
ਹਜੇ ਫਰਿੱਜ 'ਚ ਰੱਖਣ ਨੂੰ। ਲਾਈਟ ਤਾਂ ਹੈ ਨਹੀਂ। ਉਹ ਖਿਲਾਰੇ ਪਾਉਣ ਵਾਸਤੇ ਖੜ ਗਈ ਐ ਤੇ ਹੁਣ ਹੋਰ ਕੁਛ ਚੱਕ ਕੇ ਸਿੱਟੂਗੀ। ਨੂਰੇ, ਰਵਣਾ। ਬੈੱਡ ਦੀ ਸਫਾਈ ਹੋ ਰਹੀ ਹੈ ਕਿਉਂਕਿ ਜੱਪ ਨੂਰੇ ਨੇ ਪੈਣਾ ਹੁੰਦਾ ਨਾ ਫਿਰ। ਔਰ ਨੂਰੇ, ਹੁਣ ਕਿੱਧਰ ਚੱਲਿਆ ਤੂੰ?
ਜਪਨੂਰ, ਊਂ ਵੀ ਕਰੋ, ਨਿੰਨੀ ਕਰਾ ਦੋ। ਊਂ, ਊਂ। ਸਿਰ ਤੇ ਵੀ ਹੱਥ ਮਾਰਦੀ। ਜਪਨੂਰ, ਕਾਕੇ ਨੂੰ ਨਿੰਨੀ ਕਰਾ ਦੋ। ਊਂ, ਊਂ। ਚੱਲ ਮੈਂ ਕਰਾਂ ਨਾ, ਮੰਮਾ ਨਿੰਨੀ ਕਰਾ। ਦੁੱਧੂ ਪਿਆ ਦੋ, ਦੁੱਧੂ। ਬੋਤਲ ਕਿੱਥੇ ਦੁੱਧੂ ਦੀ? ਕਹਿ ਸੋ ਜਾ, ਕਹਿ ਸੋ ਜਾ, ਕਹਿ ਨਹੀਂ ਤੇ ਕੁੱਟਾਂਗੀ ਮੈਂ। ਨਿੰਨੀ ਨਾ ਕੀਤੀ ਤੇ ਮੈਂ ਪਾਈ ਮਾਰਾਂਗੀ, ਕੁੱਟਾਂਗੀ। ਹਾਂ, ਨਿੰਨੀ ਕਰਾ ਦੋ।
ਸ਼ੁਰੂ ਹੋ ਗਈ ਜੀ। ਵਾਹਿਗੁਰੂ ਵਾਹਿਗੁਰੂ ਕਰ ਦੋ ਕਾਕੇ ਨੂੰ, ਕਿ ਵਾਹਿਗੁਰੂ ਵਾਹਿਗੁਰੂ ਕਰ ਚੱਲ। ਕਾਕੇ ਨੂੰ ਕਹ ਵਾਹਿਗੁਰੂ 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 ਕਰਾ ਕੇ ਨਿੰਨੀ ਕਰਾ ਦੋ।
ਛੋਈ ਛੋਈ ਕਰਾ ਦੋ ਪੁੱਤ ਇਹਨੂੰ, ਕਾਕੇ ਨੂੰ ਛੋਈ ਛੋਈ ਕਰਾ ਦੋ। ਹਾਂ, ਹੱਪ ਕਰ ਦੇ ਕਾਕੇ ਨੂੰ। ਹੈਂ, ਸੌਂਦਾ ਨਹੀਂ? ਹਾਂ, ਸੌਂਦਾ ਨਹੀਂ ਕਾ।
ਰਾਤ ਜਿਹਨੂੰ ਤੇ ਰਾਤ ਕਿਵੇਂ, ਰਾਤ ਜਿਵੇਂ ਜਪਨੂਰ ਸੌਂਦਾ ਨਾ, ਉਹੀ ਉਹੀ ਕਰਕੇ ਵਾਹਿਗੁਰੂ ਵਾਹਿਗੁਰੂ ਕਰਕੇ ਪਾਠ ਸੁਣ ਕੇ ਫਿਰ ਐਵੇਂ ਕਰਾ ਦੇ। ਹਾਂ।
ਨੂਰ, ਛੋਈ ਛੋਈ ਕਰਾ ਦੇ ਕਾਕੇ ਨੂੰ ਪੁੱਤ।
Bye bye. ਕਿੱਥੇ ਚੱਲਾ? ਕਿੱਥੇ ਚੱਲੇ ਹੋ ਤੁਸੀਂ?
ਤੇ ਗਿੱਧਾ ਤਾਂ ਪਾ ਦੋ ਫਿਰ।
ਨਾ, ਨਿੰਨੀ ਕਰਾਣੀ ਹੋਵੇ ਆਪਾਂ, ਨਿੰਨੀ ਕਰਾਉਣ ਤੇ ਜ਼ੋਰ ਲਾਇਆ ਹੋਇਆ ਸਾਡਾ। ਐਂ ਜਪਨੂਰ, ਨਿੰਨੀ ਕਰਾਣੇ ਕਾਕਾ ਨੂੰ, ਨਿੰਨੀ ਕਰਾਂਦਾ। ਆਪਾਂ ਕਾਕੇ ਨੇ ਕਿਹੜਾ ਕੜਾ ਪਾਇਆ ਏ?
ਮੇਰੇ ਨਾਲ ਨਾ ਮੈਂ ਚੀਜ਼ੀ ਲੈ ਕੇ ਆਉਣੀ, ਚੀਜ਼ੀ ਖਾਣੀ ਆ ਪੁੱਤ। ਨੂਰੇ ਨੇ ਮੇਰੇ ਨੇ ਚੀਜ਼ੀ ਖਾਣੀ ਆ। ਆਏ ਹਾਏ ਹਾਏ, ਇਹ ਮੇਰੇ ਪੁੱਤ ਨੇ ਚੀਜ਼ੀ ਖਾਣੀ ਆ। ਗਿੱਧਾ ਤਾਂ ਪਾ ਦੇ, ਗਿੱਧਾ ਤਾਂ ਪਾ ਦੇ। ਹੈਂ, ਦਬ ਕੇ ਹੈਂ, ਕੀ ਹੈ? ਚੀਜ਼ੀ ਖਾਣੀ ਹੈ? ਕਹੋ ਵੀ ਕਾਕਾ ਫਿਰਦਾ ਓਏ, ਕਾਕਾ ਹੈ। ਆ ਆ ਗਿਆ ਓਏ, ਆ ਆ ਗਿਆ ਨੰਦੇ ਦਾ, ਆ ਆ ਗਿਆ, ਆ ਫਿਰਦਾ। ਲੱਲੂ ਰਾਮਾ, ਇੱਧਰ ਝਾਕ। ਤੇਰਾ ਨਾਂ ਕੀ ਆ? ਕਿਵੇਂ ਆ? ਸੈੱਟ ਆ? ਫੜੀ, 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 ਆ ਗਿਆ, ਆ ਗਿਆ। ਹਾਂ ਓਏ। ਇਹ ਜਪਨੂਰ ਦੀ ਚੀਜ਼ੀ ਆ, ਮੇਰੇ ਪੁੱਤ ਦੀ ਚੀਜ਼ੀ ਖਾਈ ਜਾਨੀ ਆ ਕੱਲੀ ਕੱਲੀ। ਕੱਲ੍ਹ ਆਪਾਂ ਬਣਾਈਆਂ ਸੀ ਆਲੂ ਵੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ। ਤੇ ਆਹ ਦੇਖੋ, ਇਹ ਨਾ ਰਾਤ ਨੂੰ ਹੁਣ ਬਹੁਤ ਜਾਣੀ ਕਿ ਵੀ ਤੰਗ ਕਰਦੀ ਆ। ਇਹਦੀ ਸ਼ਿਕਾਇਤ ਲਾਉਣਾ ਮੈਂ, ਰਾਤ ਨੂੰ ਬਹੁਤ ਤੰਗ ਕਰਦੀ ਆ।
ਸਵੇਰੇ ਸਵੇਰੇ ਉੱਠਦੇ ਸਾਰ ਹੀ ਘਰ ਤੋਂ ਬਾਹਰ, ਤੇ ਰਾਤ ਟਿਕਦੀ ਨਹੀਂ ਕਿ ਮੈਂ ਘਰੇ ਬਹਿ ਜਾਂ। ਇਸ ਫੋਨ ਤੇ ਕਿਉਂ ਬਣਾ?
ਰਾਤ ਨਾ ਲਾਈਟ ਹੈ ਨਹੀਂ ਸੀਗੀ ਤੇ ਫਿਰ ਮੈਂ ਕਿਹਾ ਰਮਨ ਨੂੰ ਕਿਹਾ, ਊਂ ਤਾਂ ਤੂੰ ਨਹੀਂ ਤੁਰਦੀ ਫਿਰਦੀ, ਮੈਂ ਕਿਹਾ ਭੱਜ ਕੇ ਦਿਖਾ, ਭੱਜ। ਫਿਰ ਇਹਨੂੰ ਜ਼ਬਰਦਸਤੀ ਭਜਾਇਆ ਰਮਨ ਨੂੰ, ਤੇ ਮੈਂ ਕਿਹਾ ਵੀ ਭਾਰ ਹੌਲਾ ਹੋ ਜਾਊਗਾ ਤੇਰਾ। ਹਨੇਰਾ ਸੀਗਾ, ਹਨੇਰੇ ਵਿੱਚ ਜ਼ਬਰਦਸਤੀ, ਕਿਉਂਕਿ ਬਾਹਰ ਹਨੇਰਾ ਸੀਗਾ, ਲਾਈਟ ਸਾਰੇ ਪਿੰਡ 'ਚ ਹੀ ਹੈ ਨਹੀਂ। ਪਹਿਲਾਂ ਡਿਮ ਹੋ ਗਈ, ਫਿਰ ਜਾਣੀ ਕਿ ਵੀ ਜਮੀ ਚਲੀ ਗਈ, ਤੇ ਫਿਰ ਅਸੀਂ ਬਾਹਰ ਨਿਕਲ ਗਏ ਤੇ ਅੱਧੀ ਰਾਤ ਨੂੰ।
ਅੱਧੀ ਰਾਤ।
ਤੇ ਫਿਰ ਮੈਂ ਰਮਨ ਨੂੰ ਕਿਹਾ ਵੀ ਭੱਜ। ਤੇ ਬਾਕੀ ਦੂਜਾ ਮੈਂ ਕਿਹਾ ਵੀ ਇੰਨੇ ਨਾਲ ਛਾਂਟਿਆ ਜਾਊ ਸਰੀਰ, ਰੋਜ਼ ਭੱਜਿਆ ਕਰ ਤੂੰ।
ਜਪਨੂਰ
ਬੰਦ ਸੀ, ਹੈ ਨਾ?
ਕਿਵੇਂ?
ਭੱਜੀ ਉਦੋਂ ਸੀ ਜਦੋਂ ਵੀਡੀਓ ਬੰਦ ਸੀ।
ਹਾਂ, ਅੱਜ ਵੀਡੀਓ ਚਲਾ ਕੇ ਭਜਾਉਣਾ। ਅੱਜ ਵੀਡੀਓ ਔਨ ਕਰਕੇ ਭਜਾਉਣਾ।
ਹਾਂ ਵੀ ਭਜਾਣਾ। ਅੱਜ ਕਿਹੜਾ ਲਾਈਟ ਜਾਣੀ ਆ, ਆਈ ਜਾਣੀ ਆ।
ਲਾਈਟ ਜਾਵੇ ਚਾਹੇ ਨਾ ਜਾਵੇ, ਤਾਂ ਰੋਟੀ ਖਾ ਕੇ ਤੁਰਿਆ ਕਰ।
ਤੁਰਿਆ ਕੀ ਕਰ, ਆਪ ਤੁਸੀਂ ਅੰਦਰ ਆ ਜਾਂਦੇ, ਮੈਂ ਇਕੱਲੀ ਤੁਰੀ ਫਿਰਦੀ ਰਹਾਂ?
ਤੇ ਮੈਂ ਤਾਂ ਬਾਹਰ 'ਚ ਹੀ ਸੀ ਰਾਤ, ਮੈਂ ਵੀ, ਜੱਪੂ ਵੀ ਸੀ।
ਉਹ ਤੇ ਤਾਂ ਸੀ, ਲਾਈਟ ਨਹੀਂ ਸੀ। ਤਾਂ ਕਰਕੇ ਸੀ ਤੁਸੀਂ ਵੀ ਬਾਹਰ। ਲਾਈਟ ਕਰ, ਜਿੱਦਣ ਲਾਈਟ ਨਹੀਂ ਆਉਂਦੀ, ਉਦਣ ਪਰੇਸ਼ਾਨ ਹੋ ਕੇ ਤੁਸੀਂ ਵੀ ਬਾਹਰ ਨਿਕਲਦੇ ਹੋ। ਉਵੇਂ ਤੇ ਅੰਦਰ ਹੀ ਬੈਠੇ ਰਹਿੰਦੇ ਆਪਾਂ।
ਲਾਈਟ ਹਾਲੇ ਤੱਕ ਨਹੀਂ ਆਈ, ਇਨਵਰਟਰ ਵੀ ਚੀਕ ਮਾਰ ਗਿਆ।
ਮਾਰਨ ਵਾਲਾ ਬਸ, ਹੁਣ ਘੱਟ ਕੀਤਾ ਪੱਖਾ।
ਮਾਰਨ ਵਾਲਾ ਮਾਰਿਆ ਨਹੀਂ ਹਜੇ, ਜਾਣ ਕੇ ਝੂਠ ਮਾਰਿਆ ਮੇਰੇ ਕੋਲ ਨਾ।
ਨਹੀਂ, ਵੱਜੀ ਸੀ।
ਹਾਂ।
ਲੈ ਕਰ ਲਓ ਤੇਜ਼, ਪਤਾ ਲੱਗ ਜੂਗਾ ਪੱਖਾ।
ਅੱਛਾ।
ਮੈਂ ਪੱਖਾ ਕਿਉਂ ਘਟਾਇਆ ਸੀਗਾ?
ਤੈਨੂੰ ਮੈਂ ਰਾਤ ਦਾ ਕੀ ਕਹੀ ਜਾਨਾ?
ਤੇ ਰਾਤ ਤੇ ਕੱਟਣੀ ਸੀ, ਹੁਣ ਘੱਟ ਪੱਖੇ 'ਚ ਥੋੜਾ ਤੇ ਸੁੱਤਾ।
ਪੱਖਾ ਘੱਟ ਕਰ, ਪੱਖਾ ਘੱਟ ਕਰ।
ਘੱਟ ਲਾਈਟ ਪੱਖੇ 'ਚ ਤੇ ਸੁੱਤਾ ਵੀ ਨਹੀਂ ਜਾਂਦਾ। ਸਾਰੀ ਰਾਤ ਪਰੇਸ਼ਾਨ ਹੋਣਾ ਸੀ ਜਦੋਂ ਤੱਕ ਚੱਲਦੀ ਰਹੀ। ਬ੍ਰਾਈਟਨੈਸ ਤਾਂ ਕਰ ਲਓ।
ਹੋ ਗਈ।
ਓਏ ਜਪਨੂਰ, ਉਹ ਦੇਖੋ, ਸਾਰੀ ਰਾਤ ਲਾਈਟ ਨਹੀਂ ਆਈ, ਤੇ ਹਜੇ ਵੀ ਨਹੀਂ ਆਈ ਹੈ। 10 ਮਿੰਟ ਆਈ ਸੀ, ਫੇਰ ਚਲੀ ਗਈ। ਸਾਰੀ ਰਾਤ ਸਾਡੀ ਘਰ ਬਾਹਰ ਬੈਠ ਕੇ ਗੁਜ਼ਾਰੀ ਹੈ। ਮਤਲਬ ਕਿ ਘੱਟ ਪੱਖਾ ਤੇ ਤੇਜ਼ ਚਲਾਇਆ, ਸੁੱਤੇ ਵੀ, ਪਰ ਨੀਂਦ ਨਹੀਂ ਚੱਜ ਤਰ੍ਹਾਂ ਪਈ, ਕਿਉਂਕਿ ਘੱਟ ਨੀਂਦ ਲਾਈਟ 'ਚ ਪੈਂਦੀ ਨਹੀਂ, ਗਰਮੀ ਐਡੀ ਹੋ ਰਹੀ ਸੀ। ਤੇ ਤੁਸੀਂ ਆਪਣਾ, ਤੁਹਾਡੇ ਭਾਜੀ ਤੇ ਭੂਖ ਸੁੱਤੇ ਹੋਏ ਸੀ। ਜਪਨੂਰ, ਹੁਣ ਸੋ ਜਾਓ, ਨਿੰਨੀਆਂ ਕਰ ਲਓ। ਇਹਨੇ ਵੀ ਕਿੱਥੇ ਸੋਣਾ ਘੱਟ ਲਾਈਟ ਦੇ ਵਿੱਚ।